ਵੀ ਅੱਜ ਆਪਾਂ ਅਜੀਤਵਾਲ ਵਿਖੇ ਰੇਲਵੇ ਟਰੈਕ ਤੇ ਕਿਉਂ ਬੈਠੇ ਆ? ਕਿਉਂਕਿ ਕੱਲ ਦੇ ਸੁਨੇਹੇ, ਮੈਸੇਜ, ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕੱਲ ਤੋਂ ਲੈ ਕੇ ਅੱਜ ਸਵੇਰ ਤੱਕ ਹੋ ਗਈਆਂ, ਪਤਾ ਲੱਗ ਗਿਆ ਸਾਰਾ। ਇਹ ਆਪਾਂ ਨੂੰ ਕਿਉਂ ਕਰਨਾ ਪੈ ਰਿਹਾ, ਇਹ ਵੀ ਗੱਲ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਤੁਹਾਡੇ ਨਾਲ ਸਾਂਝੀ ਕਰ ਲਈ ਆ ਵੀ ਅੱਜ ਦਾ ਆਪਣਾ ਇੱਥੇ ਬੈਠਣ ਦਾ ਮਕਸਦ ਕੀ ਆ। ਤਾਂ ਮੈਂ ਥੋੜਾ ਜਿਹਾ ਪਿਛਲੇ ਦਿੱਲੀ ਅੰਦੋਲਨ ਵੱਲ ਗੱਲ ਕਰਨੀ ਚਾਹੁੰਦਾ। ਦਿੱਲੀ ਜਾਣ ਤੋਂ ਪਹਿਲਾਂ ਕੀ ਹੋਇਆ ਸੀ? ਜਦੋਂ ਦਿੱਲੀ ਮੋਰਚਾ ਲੱਗਣ ਲੱਗਾ ਸੀਗਾ, ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਕਮੇਟੀਆਂ ਦੀ ਚੋਣ ਕੀਤੀ ਗਈ, ਪਿੰਡਾਂ ਦੇ ਵਿੱਚ ਪ੍ਰਚਾਰ ਲਿਜਾਇਆ ਗਿਆ। ਉਹ ਪ੍ਰਚਾਰ ਕੀ ਸੀ? ਵੀ ਸਾਡੇ ਤੇ ਤਿੰਨ ਮਾਰੂ ਖੇਤੀ ਕਾਨੂੰਨ ਕਾਲੇ ਜਿਹੜੇ ਹੈਗੇ ਆ, ਉਹ ਸਾਡੇ ਸਿਰ ਤੇ ਆ ਰਹੇ ਆ, ਜਿਨ੍ਹਾਂ ਨੂੰ ਰੋਕਣ ਵਾਸਤੇ ਆਪਾਂ ਨੂੰ ਤਤਪਰ ਰਹਿਣ ਦੀ ਲੋੜ ਆ, ਲੜਨ ਦੀ ਲੋੜ ਆ ਸਾਨੂੰ। ਤਾਂ ਜਿਹੜੀ ਉਹ ਗੱਲ ਲੋਕਾਂ ਤੱਕ ਪਹੁੰਚੀ ਸੀ, ਇੱਕਦਮ ਨਹੀਂ ਪਹੁੰਚੀ ਸੀ, ਤਕਰੀਬਨ 6 ਮਹੀਨੇ ਲੱਗ ਗਏ ਸੀ ਉਸ ਗੱਲ ਨੂੰ ਲੋਕਾਂ ਦੇ ਹਜਮ ਕਰਾਉਣ 'ਚ ਤੇ ਲੋਕਾਂ ਨੂੰ ਸਮਝਾਉਣ ਦੇ ਵਿੱਚ। ਕਿਸਾਨਾਂ ਤੇ ਮਜ਼ਦੂਰਾਂ ਦੇ ਇਕੱਠ ਕਰਕੇ ਇਹ ਗੱਲ ਉਹਨਾਂ ਦੇ ਚੁੱਲ੍ਹੇ ਚੁੱਲ੍ਹੇ ਤੱਕ ਪਹੁੰਚਾਈ ਵੀ ਆਪਣਾ।